ਗਾਉਂਦਾ ਸ਼ੌਂਕ ਤੇ ਦਰਅਸਲ ਛੋਟੇ ਹੁੰਦੇ ਸੀਗਾ ਛੋਟੇ ਹੁੰਦੇ ਸੀ ਟੀਵੀ 'ਚ ਵੇਖਦੇ ਸੀ ਤਾਂ ਫਿਰ ਹੌਲੀ-ਹੌਲੀ ਇਦਾਂ ਹੀ ਗਾਉਂਦੇ ਸੀਗੇ ਥੋੜਾ-ਥੋੜਾ ਕਰਕੇ ਇਦਾਂ ਹੀ ਟਾਈਮ ਪਾਸ ਕਰਦੇ ਅੰਦਰ ਗਾ ਗੂ ਕੇ ਘਰ ਦਾ ਕੰਮ ਕਰਦੇ ਆਂ ਤੇ ਫਿਰ ਗਾਉਂਦੇ ਰਹਿੰਦੇ ਹਾਂ ਹਾਂਜੀ ਫੈਮਿਲੀ 'ਚ ਮੇਰਾ ਬ੍ਰਦਰ ਗਾਉਂਦਾ ਹੈ ਇੱਕ ਮੇਰਾ ਦਿਓਰ ਗਾਉਂਦਾ ਹੈ ਦੋ ਮੇਰੇ ਨਾਨਾ ਦਾ ਗਲਕੇ ਗਾਣੇ ਸੀ ਕੀ ਹੋਰ ਕਦੋਂ ਗੌਂਦਾ ਮੌਕਾ ਮਿਲਦਾ ਹੈ ਥੀਂ ਕੋਲੋਨੀ ਦੇ ਤੁਸੀਂ ਆਪਣੇ ਕੋਈ ਵਿਆਹ ਸ਼ਾਦੀ ਹੁੰਦੀ ਕੋਈ ਫੰਕਸ਼ਨ ਹੁੰਦਾ ਕਿਸਦਾ ਜਨਮ ਦਿਨ ਹੁੰਦਾ ਤਾਂ ਫਿਰ ਅਸੀਂ ਰਲ ਕੇ ਗਾਉਂਦੇ ਆਂ। ਫਿਰਦਾ ਪਰ ਕੁਝ ਕਹਿੰਦੇ ਨਹੀਂ ਆਂ ਕਹਿੰਦੇ ਠੀਕ ਆ ਆਪਣਾ ਹੋਨਰ ਕੁਝ ਨਹੀਂ ਹੁੰਦਾ ਗਾਉ। ਜਦੋਂ ਵੇਲੇ ਰਹੀ ਤੇ ਥੋੜਾ ਬਹੁਤਾ ਤਾਂ ਗਾ ਹੀ ਲੀਦਾ। ਕਿਹੜਾ ਸਮਾਨ ਵੇਚਿੰਦੇ ਆਂ ਦਿੰਦਾ ਜੀ ਮੇਨੀਆਰੀ ਦਾ ਸਮਾਨ ਵੇਚਦੇ ਮੇਕਅਪ ਦਾ। ਪਰ ਜਦੋਂ ਵੇਲੇ ਹੋ ਜਾਂਦਾ ਫਿਰ ਥੋੜਾ ਬਹੁਤਾ ਗਾ ਲੀਦਾ। ਛੱਲੇ ਛੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆਂ ਨਾ ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਹਲਕੇ ਫਿਰ ਛੱਲੇ ਛੱਲੇ ਗਾ ਪਹਿਲੀ ਹੋਟਲ ਤੋ ਚਾ ਪੀਤੀ ਪਹਿਲੀ ਹੋਟਲ ਤੋ ਚਾ ਪੀਤੀ ਹੋ ਪਹਿਲੀ ਹੋਟਲ ਤੋ ਚਾ ਪੀਤੀ ਕਬਰ ਤੇ ਲਿਖ ਮਰਸਾਂ ਨਯੋ ਢੋਲੇ ਵਫਾ ਕੀਤੀ ਹੋ ਨਯੋ ਢੋਲੇ ਵਫਾ ਕੀਤੀ ਤੈ ਵੀ ਲਾਗੇ ਖਲੋਂਦੇ ਕਿੰਨੇ ਚੰਗਾ ਹੀ ਆ ਚਲੋ ਕੋਈ ਜਾਂਦਾ ਹੁਨਰ ਹੈ ਤੇ ਅੱਗੇ ਵਿਖਾਓ ਹੁਨਰ ਠੀਕ ਹੈ ਸਪੋਰਟ ਠੀਕ ਦਿੰਦੀ ਹੈ ਸਪੋਰਟ ਸਪੋਰਟ ਸਰ ਆਪਣਾ ਹੁਨਰ ਦਿਖਾਓ ਕੋਈ ਬਚਪਨ ਤੋਂ ਹੀ ਹੈ ਸਰ ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀਆਂ ਦਾ ਕੋਈ ਘਰ ਦਾ ਪ੍ਰੋਗਰਾਮ ਮੈਟਰ ਹੋਵੇ ਉਹ ਫਿਰ ਤੁਹਾਨੂੰ ਪਤਾ ਹੀ ਚੱਲਦਾ ਹੀ ਇਸ ਆਪਣੀ ਲੈਰ 'ਚ ਲੱਗੇ ਰਹਿੰਦੇ ਜਦੋਂ ਗਾਈ ਜਾਂਦੇ ਕਦੇ ਰੋਟੀ ਬਣਾਉਣ ਲੱਗਿਆ ਕਦੇ ਜਾਣ ਲੱਗਿਆ ਉਹੀ ਗੱਲ ਨਹੀਂ ਸਰ ਅਸੀਂ ਤੇ ਚਾਹਦੇ ਆ ਆਪਣਾ ਹੁਨਰ ਹੈ ਉਹ ਦਿਖਾਵੇ ਪੂਰੀ ਦੁਨੀਆ ਤੱਕ ਪਹੁੰਚੇ ਤੇ ਲੋਕ ਤੁਹਾਨੂੰ ਪਤਾ ਹੀ ਹੈ ਫਿਰ ਕੋਈ ਚੱਕੇਗਾ ਸਪੋਰਟ ਕਰੇਗਾ ਫੇਰੀ ਗਾਂ ਵਧਣਗੇ ਮਤਲਬ ਹੁਣ ਤੁਸੀਂ ਆਇਓ ਸਰ ਹੁਣ ਅੱਗੇ ਹੋਰ ਵੀ ਆਣ ਇਹਨਾਂ ਨੂੰ ਸਪੋਰਟ ਕਰਨ ਚੱਕਣ ਤੇ ਬਹੁਤ ਵਧੀਆ ਗੱਲ ਹੈ